ਵਿਕਰਮਜੀਤ ਸਿੰਘ ਮਜੀਠੀਆ ਨੂੰ 7 ਦਿਨ ਦੇ ਪੁਲਿਸ ਰਿਮਾਂਡ ਦੇ ਉੱਪਰ ਮਾਨਯੋਗ ਮੁਹਾਲੀ ਦੀ ਅਦਾਲਤ ਨੇ ਭੇਜਿਆ ਔਰ ਮੈਂ ਮੰਨ ਕੇ ਚੱਲਦਾ ਔਰ ਤੁਸੀਂ ਵੀ ਮੇਰੇ ਨਾਲ ਸਹਿਮਤ ਹੋਵੋਗੇ ਕਿ ਜਦੋਂ ਅਦਾਲਤ ਕਿਸੇ ਦੀ ਪਲੀ ਮੰਨ ਲੇ ਤੇ ਪ੍ਰਾਈਮਾ ਫੇਸੀਆ ਅਦਾਲਤ ਨੇ ਵੀ ਇਹ ਐਕਸੈਪਟ ਕੀਤਾ ਕਿ ਹਾਂ ਫੋਰ ਫਰਦਰ ਇਨਵੈਸਟੀਗੇਸ਼ਨ ਦੀ ਪੁਲਿਸ ਵੱਲੋਂ ਜ਼ਰੂਰਤ ਹੈ ਜਿਹਦੇ ਬੇਸਿਸ ਦੇ ਉੱਪਰ ਉਹਨਾਂ ਨੇ 7 ਦਿਨ ਦੇ ਲਈ ਉਹਨਾਂ ਨੂੰ ਪੁਲਿਸ ਰਿਮਾਂਡ ਦੇ ਵਿੱਚ ਭੇਜਿਆ ਇਹਦੇ ਨਾਲ ਨਾਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਪੰਜਾਬ ਸਰਕਾਰ ਔਰ ਵਿਜੀਲੈਂਸ ਨੂੰ ਮੈਂ ਸਮਝਦਾ ਕਿ ਅੱਜ ਜੋ ਸਪੈਸ਼ਲ ਵਧਾਈਆਂ ਦੇ ਪਾਤਰ ਨੇ ਕਿ ਚਾਹੇ ਸਮਾਂ ਤਾਂ ਥੋੜਾ ਜ਼ਰੂਰ ਲੱਗਿਆ ਪਰ ਅੱਜ ਪੰਜਾਬ ਦੇ 3 ਕਰੋੜ ਲੋਕਾਂ ਨੂੰ ਔਰ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਬੱਚੇ ਚਿੱਟੇ ਦੇ ਚਿੱਟੇ ਦੇ ਜ਼ਹਿਰ ਨਾਲ ਆ ਕੇ ਜਾਲਾਂ ਗਵਾਟੇ ਘਰ ਲੁੱਟ ਗਏ ਉਹਨਾਂ ਨੂੰ ਅੱਜ ਇਨਸਾਫ ਦੇਣ ਦੀ ਸ਼ੁਰੂਆਤ ਹੈ ਜਿਹੜੀ ਇਨਸਾਫ ਦਵਾਉਣ ਦੀ ਸ਼ੁਰੂਆਤ ਹੈ ਜਿਹੜੀ ਉਹ ਅੱਜ ਹੋ ਰਹੀ ਹੈ ਸਾਥੀਓ ਕੱਲ ਤੋਂ ਹੀ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਬੜਾ ਰੌਲਾ ਪਾਇਆ ਪਰ ਜਦੋਂ ਜਦੋਂ ਜਿਵੇਂ ਜਿਵੇਂ ਸ਼ਾਮ ਤੱਕ ਵਿਜੀਲੈਂਸ ਦੀ ਐਫ ਆਈ ਆਰ ਦੇ ਤੱਥ ਸਾਹਮਣੇ ਆਏ ਤੇ ਫੇਰ ਕਲੈਰਿਟੀ ਹੋਣੀ ਸ਼ੁਰੂ ਹੋਈ ਕਿ ਕਿਸ ਤਰੀਕੇ ਦੇ ਨਾਲ ਇੱਕ ਨਹੀਂ ਦੋ ਨਹੀਂ ਪੰਜ ਨਹੀਂ 10 ਨਹੀਂ 20 ਨਹੀਂ 50 ਨਹੀਂ 540 ਕਰੋੜ ਦੀ ਅਨ ਅਕਾਊਂਟਡ ਮਣੀ ਹੈ ਜਿਹੜੀ ਅਨ ਅਕਾਊਂਟਡ ਪੈਸਾ ਉਹ ਵਿਕਰਮਜੀਤ ਸਿੰਘ ਮਜੀਠੀ ਦੇ ਕੰਪਨੀਆਂ ਦੇ ਖਾਤਿਆਂ ਦੇ ਵਿੱਚ ਪਿਆ ਤਕਰੀਬਨ 161 ਕਰੋੜ ਰੁਪਇਆ ਇਹ ਐਫ ਆਈ ਆਰ ਦੇ ਫੈਕਟਸ ਨੇ 161 ਕਰੋੜ ਰੁਪਇਆ ਅਨ ਅਕਾਉਂਟਡ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਜਮਾ ਹੋਇਆ ਜਿਹਦਾ ਕਿ ਕੋਈ ਹਿਸਾਬ ਕਿਤਾਬ ਹੈ ਜਿਹੜਾ ਉਹ ਸਰਕਾਰ ਨੂੰ ਜਾਂ ਕਿਸੇ ਮਹਿਕਮੇ ਨੂੰ ਨਹੀਂ ਦਿੱਤਾ ਗਿਆ 141 ਕਰੋੜ ਰੁਪਇਆ ਬਾਹਰਲੇ ਮੁਲਕਾਂ ਦੇ ਵਿੱਚੋਂ ਜਾਲੀ ਸ਼ੈੱਲ ਕੰਪਨੀਆਂ ਬਣਾ ਕੇ ਉਹ ਆਇਆ ਜਿਹੜਾ ਕਿ ਸਿੱਧਮ ਸਿੱਧੇ ਤੌਰ ਦੇ ਉੱਪਰ ਦੇਸ਼ ਦੇ ਕਾਨੂੰਨ ਦੀ ਉਲੰਘਣਾ ਹੈ ਔਰ ਇਹਨਾਂ ਪੈਸਿਆਂ ਦੇ ਨਾਲ ਅ 2300 ਕਰੋੜ ਦੀਆਂ ਜਾਇਦਾਦਾਂ ਨੇ ਜਿਹੜੀਆਂ ਉਹ ਬਣਾਈਆਂ ਗਈਆਂ ਹੁਣ ਸਵਾਲ ਇਹ ਹੈ ਕਿ ਪੈਸਾ ਆਇਆ ਕਿਥੋਂ ਸ਼ੈੱਲ ਕੰਪਨੀਆਂ ਬਣਾਈਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਬਿਜ਼ਨਸ ਦੇ ਨਾਂ ਦੇ ਉੱਪਰ ਗੋਰਖ ਧੰਦੇ ਜਿਹੜਾ ਨਸ਼ੇ ਦੇ ਕਾਰੋਬਾਰ ਦਾ ਪੈਸਾ ਜਿਹੜਾ ਉਹ ਇਨਵੈਸਟ ਕਰ ਦਿੱਤਾ ਜਾਂਦਾ ਤੇ ਕੀ ਉਹਨਾਂ ਕੋਲ ਨੋਟਾਂ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ ਇੱਕ ਦਿਨ ਦੇ ਵਿੱਚ ਜਦੋਂ ਸਰਕਾਰ ਬਣਦੀ ਹੈ 2007 ਦੇ ਵਿੱਚ ਇੱਕ ਦਿਨ ਦੇ ਵਿੱਚ 942009 ਨੂੰ ਇਹ ਐਫ ਆਈਆਰ ਦੇ ਫੈਕਟਸ میں ਦੱਸ ਰਿਹਾ ਤੁਹਾਨੂੰ 942009 ਨੂੰ ਚਾਰ ਕੰਪਨੀਆਂ ਉਹ ਇਨਕੋਰਪੋਰੇਟ ਹੁੰਦੀਆਂ ਨੇ ਤਿੰਨ ਇੱਕ ਕੰਪਨੀ ਤਿੰਨ ਮਹੀਨੇ ਪਹਿਲਾਂ ਇਨਕੋਰਪੋਰੇਟ ਹੁੰਦੀ ਹੈ ਜਨਵਰੀ ਦੇ ਵਿੱਚ ਇੱਕ ਕੰਪਨੀ ਜਾ ਕੇ ਸੱਤਵੇਂ ਮਹੀਨੇ ਦੇ ਵਿੱਚ ਇਨਕੋਰਪੋਰੇਟ ਹੁੰਦੀ ਹੈ ਛੇ ਕੰਪਨੀਆਂ ਉਹਨਾਂ ਹੀ ਕੰਪਨੀਆਂ ਦੀ ਸਬਸਿਡੀਅਰੀਜ਼ ਬਣਾਈਆਂ ਜਾਂਦੀਆਂ ਨੇ ਐਜਾ ਕਿਹੜਾ ਇਹਨਾਂ ਦਾ ਟਾਡੇ ਮਿਰਲੇ ਨੂੰ ਹੱਥ ਪੈ ਗਿਆ ਸੀਗਾ ਕਿ ਕੰਮ ਬਿਜ਼ਨਸ ਇਹਨਾਂ ਵੱਧ ਗਿਆ ਤੇ ਅੱਜ ਮੁਬਾਰਕਬਾਦੀ ਗੱਲ ਇਹ ਹੈ ਕਿ ਇੰਨਾ ਪੂਰੇ ਤੱਥਾਂ ਦੇ ਆਧਾਰ ਦੇ ਉੱਪਰ ਜਿੰਨੇ ਫੈਕਟਸ ਨੇ ਓ ਐਫ ਆਈ ਆਰ ਦੇ ਵਿੱਚ ਮੈਂਸ਼ਨ ਨੇ ਤੇ ਉਹਨਾਂ ਫੈਕਟਸ ਦੇ ਆਧਾਰ ਦੇ ਉੱਪਰ ਹੀ ਅੱਜ ਕੋਰਟ ਦੇ ਵਿੱਚ ਵਿਜੀਲੈਂਸ ਗਈ ਹੈ ਜਿਹਦੇ ਆਧਾਰ ਦੇ ਉੱਪਰ ਅੱਜ 7 ਦਿਨਾਂ ਦਾ ਰਿਮਾਂਡ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਹੈ ਮੈਂ ਇਹਨਾਂ ਲੋਕਾਂ ਨੂੰ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਚਾਹੇ ਕਾਂਗਰਸ ਹੈ ਅਕਾਲੀ ਦਲ ਹੈ ਬੀ ਜੀ ਪੀ ਹੈ ਅੱਜ ਕਿਸ ਤਰੀਕੇ ਦੇ ਨਾਲ ਇਹ ਸਾਰੇ ਦੇ ਸਾਰੇ ਪੰਜਾਬ ਨੂੰ ਸਿੱਧੇ ਸਿੱਧੇ ਤੌਰ ਦੇ ਉੱਪਰ ਨਸ਼ਿਆਂ ਦੇ ਛੇਵੇਂ ਦਰਿਆਾਂ ਦੇ ਵਿੱਚ ਇਹਨਾਂ ਨੇ ਧੱਕਿਆ ਤੇ ਉਹਨਾਂ ਦੀ ਹਮਾਇਤ ਕਰਦੇ ਰਹੇ ਨੇ ਇਹ ਉਹਨਾਂ ਦੀ ਕੱਲ ਦੇ ਬਿਆਨਾਂ ਤੋਂ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਜਿਸ ਦਿਨ ਦੀ ਪੰਜਾਬ ਸਰਕਾਰ ਨੇ ਮਾਨ ਸਾਹਿਬ ਦੀ ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਯੁੱਧ ਨਸ਼ੇ ਵਿਰੁੱਧ ਤੇ ਉਦੋਂ ਕਹਿੰਦੇ ਰਹੇ ਕਿ ਜੀ ਤੁਸੀਂ ਛੋਟਿਆਂ ਨੂੰ ਫੜੀ ਜਾਂਦੇ ਹੋ ਤੁਸੀਂ ਡਰੱਗ ਐਡਿਕਸ਼ਨ ਨੂੰ ਫੜੀ ਜਾਂਦੇ ਹੋ ਵੱਡੀ ਮੱਛੀ ਨੂੰ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਉਂਦੇ ਹੈਗੇ ਤੇ ਜਦੋਂ ਵੱਡੇ ਮਗਰਮੱਛਾਂ ਨੂੰ ਹੱਥ ਪਾ ਲਿਆ ਤੇ ਕੱਲ ਸਾਰੇ ਦੇ ਸਾਰੇ ਉਹਨਾਂ ਦੀ سپورਟ ਦੇ ਉੱਪਰ ਉਤਰੇ ਉਤਰੇ ਅਕਾਲੀ ਦਾ ਤਾਂ ਸਮਝ ਆਉਂਦਾ ਹੈ ਕਿ ਉਹਨਾਂ ਨੇ ਪੰਥ ਦਾ ਨਾਂ ਲੈ ਕੇ ਗੁਰੂ ਸਾਹਿਬ ਦਾ ਨਾਂ ਲੈ ਕੇ ਸਰਕਾਰਾਂ ਬਣਾਉਂਦੇ ਰਹੇ ਨੇ ਪਰ ਕੰਮ ਹੈ ਜਿਹੜਾ ਉਹ ਛਿੱਟੇ ਦਾ ਕੰਮ ਚੱਲਦਾ ਰਿਹਾ ਉਹਨਾਂ ਦੇ ਸਰਕਾਰਾਂ ਦੇ ਸਮੇਂ ਤੇ ਅੱਜ ਇਹ ਕਾਂਗਰਸ 2021 ਦੇ ਵਿੱਚ ਮੈਂ ਕੱਲ ਚੰਨੀ ਸਾਹਿਬ ਦਾ ਬਿਆਨ ਵੀ ਸੁਣ ਰਿਹਾ ਸੀਗਾ 2021 ਦੇ ਵਿੱਚ ਉਹਨਾਂ ਨੇ ਐਫਆਈਆਰ ਦਰਜ ਕੀਤੀ ਸੀਗੀ ਕੀ ਸਿਰ ਵੋਟਾਂ ਲੈਣ ਵਾਸਤੇ ਕੀਤੀ ਸੀਗੀ ਤੇ ਅੱਜ ਉਹਨਾਂ ਦੇ ਉਹਨਾਂ ਦੇ ਹੱਕ ਦੇ ਵਿੱਚ ਉਤਰਦੇ ਨੇ ਇਹਦਾ ਮਤਲਬ ਕੀ ਹੋਇਆ ਕਿ ਸੈਟਿੰਗ ਉਹਦੀ ਹੋ ਗਈ ਸੀਗੀ 2021 ਦੇ ਵਿੱਚ ਹੀ ਭਾਜਪਾ ਦੀ ਆਪਾਂ ਗੱਲ ਕਰ ਲਓ ਭਾਜਪਾ ਦੇ ਕਈ ਨੇਤਾਵਾਂ ਨੇ ਬੜਾ ਹਾਜ਼ਰ ਨਾਰਾ ਮਾਰੇ ਉਹਨਾਂ ਦੇ ਹੱਕ ਦੇ ਵਿੱਚ ਇਹਦਾ ਮਤਲਬ ਕੀ ਹੋਇਆ ਕਿ ਜਦੋਂ 2014 ਦੇ ਵਿੱਚ ਨਰਿੰਦਰ ਸਿੰਘ ਈਡੀ ਦੇ ਡਿਪਟੀ ਡਾਇਰੈਕਟਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਤੇ ਉਹਨਾਂ ਤੋਂ ਤਵਾਦਲਾ ਕਿਹਨੇ ਕੀਤਾ ਭਾਜਪਾ ਦੀ ਸਰਕਾਰ ਨੇ ਇਲਜ਼ਾਮ ਕਦੋਂ ਲੱਗਦੇ ਨੇ ਐਫ ਆਈ ਆਰ ਦੇ ਵਿੱਚ ਪੈਸਿਆਂ ਦਾ ਵੇਰਵਾ ਕਦੋਂ ਹੈ 2007 8 9 10 ਜਗਦੀਸ਼ ਭੋਲਾ ਵੱਲੋਂ ਇਲਜ਼ਾਮ ਕਦੋਂ ਲੱਗਦੇ ਨੇ 2013 ਦੇ ਵਿੱਚ 14 ਦੇ ਵਿੱਚ ਉਦੋਂ ਇਨਵੈਸਟੀਗੇਸ਼ਨ ਚੱਲ ਰਹੀ ਹੁੰਦੀ ਹੈ ਉਦੋਂ ਨਰਿੰਦਰ ਸਿੰਘ ਦਾ ਤਬਾਦਲਾ ਕਰ ਦਿੱਤਾ ਜਾਂਦਾ ਹੈ ਅੱਜ ਦੀ ਤਾਰੀਖ ਦੇ ਵਿੱਚ ਵੀ ਈਡੀ ਹੈ ਜਿਹੜੀ ਉਹ ਸੈਂਟਰ ਸਰਕਾਰ ਕੋਲੇ ਬੀ ਜੀ ਪੀ ਕੋਲੇ ਹੈ ਤੇ ਪੀ ਐਮ ਐਲ اے ਦਾ ਕੇਸ ਹੈ ਜਿਹੜਾ ਮਨੀ ਲਾਂਡਰਿੰਗ ਦਾ ਉਹ ਅੱਜ ਵੀ ਨਹੀਂ ਚੱਲ ਰਿਹਾ ਕਿ ਇਹ ਸਰਕਾਰਾਂ ਸੁੱਤੀਆਂ ਪਈਆਂ ਨੇ ਕਿ ਜਾਣ ਕੇ ਅੱਖਾਂ ਬੰਦ ਕਰਕੇ ਉਹ ਜਿਵੇਂ ਕਹਿੰਦੇ ਨੇ ਕਿ ਕੁੱਤੀ ਚੋਰਾਂ ਦਾ ਰਲਈ ਹੋਈ ਹੈ ਉਹ ਉਸ ਕਹਾਵਤ ਦੇ ਮੁਤਾਬਕ ਇਹ ਏਜੰਸੀਆਂ ਇਹ ਸਰਕਾਰਾਂ ਚਾਹੇ ਪਿਛਲੀ ਕਾਂਗਰਸੀ ਸਰਕਾਰ ਸੀ ਤੇ ਚਾਹੇ ਭਾਜਪਾ ਦੀ ਸਰਕਾਰ ਹੈ ਪਿਛਲੇ 11 ਸਾਲਾਂ ਤੋਂ ਤੇ ਜਿਸ ਤਰੀਕੇ ਨਾਲ ਹਾ ਦਾ ਨਾਰਾ ਮਾਰ ਰਹੇ ਨੇ ਮੈਂ ਇਹਨਾਂ ਮੇਰੇ ਸਤਕਾਰਯੋਗ ਲੀਡਰਾਂ ਨੂੰ ਕਹਿਣਾ ਚਾਹੂੰਗਾ ਕਿ ਪਾਪ ਦਾ ਭਾਗੀਦਾਰ ਪਾਪ ਕਰਨਾ ਆਲੇ ਨੂੰ ਪਾਪ ਨਹੀਂ ਲੱਗਦਾ ਜਿਹੜੇ ਉਹਦੇ ਵਿੱਚ ਭਾਗੀਦਾਰ ਹੁੰਦੇ ਨੇ ਉਹਦੇ ਸਮਰਥਨ 'ਚ ਖੜਦੇ ਨੇ ਉਹ ਵੀ ਉਨੇ ਹੀ ਪਾਪ ਦੇ ਭਾਗੀਦਾਰ ਹੁੰਦੇ ਨੇ ਗੁਰੂਆਂ ਪੀਰਾਂ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਆ ਚਿੱਟੇ ਦਾ ਤੁਸੀਂ ਦਰਿਆ ਵਗਾ ਦਿੱਤਾ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਬਚ ਗਏ ਤੇ ਹੁਣ ਜਦੋਂ ਪੰਜਾਬ ਸਰਕਾਰ ਪੰਜਾਬ ਪੁਲਿਸ ਤੱਥਾਂ ਦੇ ਆਧਾਰ ਦੇ ਉੱਪਰ ਐਫ ਆਈ ਆਰ ਦਰਜ ਕਰਦੀ ਹੈ ਕੱਲਾ ਕੱਲਾ ਤੱਥ ਹੈ ਜਿਹੜਾ ਉਹ ਤੁਸੀਂ ਜਦੋਂ ਪੜੋਗੇ ਐਫ ਆਈ ਆਰ ਕੱਲੀ ਕੱਲੀ ਚੀਜ਼ ਹੈ ਜਿਹੜੀ ਉਹਦੇ ਵਿੱਚ ਮੈਂਸ਼ਨਡ ਹੈ ਵੀ ਕਿੱਥੋਂ ਕਿਹੜਾ ਪੈਸਾ ਅਨ ਅਕਾਊਂਟਡ ਖਾਤਿਆਂ ਦੇ ਵਿੱਚ ਜਮਾ ਹੋਇਆ ਕਿਹੜਾ ਪੈਸਾ ਸ਼ੈੱਲ ਕੰਪਨੀਆਂ ਦੇ ਜ਼ਰੀਏ ਜੜਾ ਹੋਇਆ ਕਿਵੇਂ ਜਾਇਦਾਦਾਂ ਬਣਾਈਆਂ ਗਈਆਂ ਕਿਹੜੀ ਕੰਪਨੀ ਦੀ ਕਿੰਨੀ ਹੋਲਡਿੰਗ ਹੈ ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੈ ਜਿਹੜਾ ਉਹ ਹੋ ਚੁੱਕਿਆ ਮੈਂ ਤਾਂ ਹੁਣ ਕਿਉਂਕਿ ਮੈਟਰ ਸਬਜੈਕਟ ਹੈ ਮੈਂ ਤਾਂ ਇੱਕ ਗੱਲ ਇੱਕ ਗੱਲ ਦਾ ਵਿਸ਼ਵਾਸ ਹੈ ਜਿਹੜਾ ਉਹ ਭਵੰਨਮਾਨ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਆਵਾਦੀ ਪਾਰਟੀ ਵੱਲੋਂ ਸਾਡੇ ਨੈਸ਼ਨਲ ਕਨਵੈਨਸ਼ਨ ਸ਼੍ਰੀ ਅਰਵਿੰਦ ਕੇਜਰੀਵਾ ਜੀ ਜਿਨ੍ਹਾਂ ਦੀ ਰਾਇ ਨਮਾਈ ਦੇ ਹੇਠ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪੰਜਾਬ ਸਰਕਾਰ ਮਾਨ ਸਾਹਿਬ ਦੀ ਸਰਕਾਰ ਯੁੱਧ ਨਸ਼ਾ ਵਿਰੁੱਧ ਚਲਾ ਰਹੀ ਹੈ ਤਿਆਇਆ ਕੀਤਾ ਹੋਇਆ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਕਟਮ ਕਰਨੇ ਨੇ ਇੱਕ ਚੀਜ਼ ਦੀ ਮੈਂ ਗਾਰੰਟੀ ਕਰ ਦਿੰਦੇ ਆ ਕਿ ਚਾਹੇ ਕੋਈ ਵੱਡਾ ਹੋਵੇ ਛੋਟਾ ਹੋਵੇ ਆਪਣਾ ਹੋਵੇ ਬਗਾਨਾ ਹੋਵੇ ਚਾਹੇ ਕੋਈ ਸਿਆਸੀ ਬੰਦਾ ਹੋਵੇ ਚਾਹੇ ਕੋਈ ਪੁਲਿਸ ਅਫਸਰ ਹੋਵੇ ਕਿਸੇ ਨਾਲ ਵੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਨਾਲ ਵੀ ਨਿਹਾਲ ਲਿਆਜ ਨਹੀਂ ਕਰੂਗੀ ਜਿਹੜਾ ਪੰਜਾਬ ਦੀ ਜਵਾਨੀ ਨੂੰ ਚਿੱਟੇ ਦੇ ਨਾਲ ਰੋਲਣ ਦੀ ਕੋਸ਼ਿਸ਼ ਕਰੂਗਾ ਸੋ ਇੱਕ ਵਾਰ ਫੇਰ ਤੋਂ ਵਿਜੀਲੈਂਸ ਨੂੰ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਬਹੁਤ ਬਹੁਤ ਮੁਬਾਰਕਬਾਦ ਹੁਣ ਦੌਰ ਸ਼ੁਰੂ ਹੋ ਗਿਆ ਕਿ ਪੰਜਾਬ ਦੇ ਉਹਨਾਂ ਘਰਾਂ ਦਾ ਜਿਨ੍ਹਾਂ ਦੇ ਵਿੱਚ ਚਿੱਟੇ ਨਾਲ ਸੱਥਰ ਵਿਛੇ ਉਹਨਾਂ ਦੇ ਇਨਸਾਫ ਉਹਨਾਂ ਨੂੰ ਇਨਸਾਫ ਦਿਵਾਉਣ ਦਾ ਕੰਮ ਹੈ ਜਿਹੜਾ ਉਹ ਅੱਜ ਤੋਂ ਸ਼ੁਰੂ ਹੋ ਗਿਆ ਔਰ ਮੈਂ ਸਮਝਦਾ ਕਿ ਜਿੰਨੇ ਤੱਥ ਅੱਜ ਵਿਜੀਲੈਂਸ ਕੋਲੋਂ ਏ ਏ ਸਮਾਂ ਵੀ ਇਸੇ ਕਰਕੇ ਲੱਗਿਆ ਸਵੇਰੇ ਮਾਨਸਾਹਬੀ ਤੁਹਾਨੂੰ ਦੱਸ ਕੇ ਗਏ ਨੇ ਸਮਾਂ ਵੀ ਇਸੇ ਕਰਕੇ ਲੱਗਿਆ ਕਿਉਂਕਿ ਇਹੋ ਜਿਹਾ ਵਰਬ ਬੁਣਿਆ ਹੋਇਆ ਸੀਗਾ ਇਹੋ ਜਿਹਾ ਜਾਲ ਬੁਣਿਆ ਹੋਇਆ ਸੀਗਾ ਕਿ ਜਦੋਂ ਤੱਕ ਉਹਨੂੰ ਉਹਦੀ ਪ੍ਰੋਪਰ ਤਫ਼ਤੀਸ਼ ਨਾ ਹੁੰਦੀ ਉਦੋਂ ਤੱਕ ਇਹ ਤੱਤ ਸਾਹਮਣੇ ਨਹੀਂ ਆਉਣੇ ਸੀਗੇ